ਲੜੀ ਜਾਂਦੇ ਆ।
two one.
ਹੁਣ ਤੇ ਮੈਂ ਰੋਟੀ ਦੇ
ਤੇ ਨਾਲੇ ਦੁਖਦਾ ਸੀ ਨਾ। two one.
ਹੁਣ ਤੇ ਮੈਂ ਰੋਟੀ ਦੇ ਆਈ ਮੰਮੀ ਨੂੰ, ਆ ਜੋਤ ਦੀ ਨਾ ਥੋੜੀ ਦਗਲ ਦਖਲ ਅੰਦਾਜ਼ੀ।
ਜੋਤ ਦਾ ਭੂਤ ਭੂਤ ਹਟਾਓ ਉਹਦੇ ਉਹਦਾ ਸਿਰ ਤੋਂ। ਪਹਿਲੇ ਇਹ ਕਹਿਣਾ, ਹੁਣ ਤੇ ਮੈਂ ਰੋਟੀ ਦੇ ਆਈ ਆ, ਜੋਤ ਦਾ ਭੂਤ ਹਟਾਓ ਇਹਦੇ ਸਿਰ ਤੋਂ।
ਜਿੰਨਾ ਚਿਰ ਜੋਤ ਵਾ ਨਾ
ਵੇਖਦੀ ਆ ਨਾ, ਉਹਨਾਂ ਚਿਰ ਤੁਸੀਂ ਨਹੀਂ ਅੱਗੇ ਦੇਖਣਾ।
ਜੋਤ ਇੱਥੇ ਦਖਲਅੰਦਾਜ਼ੀ ਦੇਣੀ ਹੈ ਨਾ, ਉਹਨਾਂ ਚਿਰ ਤੱਕ ਨਹੀਂ ਇਹਨਾਂ ਨੇ ਸਾਡੀ ਗੱਲ ਮੰਨਣੀ।
ਏਦਾਂ ਨੀ, ਠੀਕ ਆ। ਜੇ ਹੁਣ ਨਾ ਸੀਨ ਹੋਇਆ ਤੇ ਮੈਂ ਉੱਠ ਕੇ ਚੱਲ ਜਾਣਾ, ਸਿੱਧੀ ਗੱਲ ਜੀ। ਲਾਸਟ ਵਾਰੀ ਕਿਹਾ ਸੀ ਤੈਨੂੰ ਮੈਂ।
ਮੰਨ ਗਿਆ ਬਈ।
ਮੰਨ ਗਿਆ।
ਇਹੋ ਟੂਨ ਚ ਫੇਰ ਇੱਕ ਵਾਰੀ ਕਹ ਦੇ।
ਜਾਓ।
ਜਾ ਜਾ।
two one.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਮੇਰੀ ਗੱਲ ਸੁਣੋ, ਆ ਜੋਤ ਦਾ ਸਿਰਾ
ਜੋਤ ਦਾ ਭੂਤ, ਜੋਤ ਦਾ ਭੂਤ ਸਿਰੋਂ ਹਟਾਓ ਉਹਨਾਂ ਦੇ।
two one.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਤੇ ਮੇਰੀ ਗੱਲ ਸੁਣੋ, ਆ ਜਿਹੜਾ ਮੰਮੀ ਦੇ ਸਿਰ ਤੇ ਭੂਤ ਸਵਾਰ ਆ ਨਾ।
ਯਾਰ ਸੰਦੀਪ, ਆ ਕੀ ਆ? ਜੋਤ ਦਾ ਭੂਤ ਸਿਰੋਂ ਹਟਾਓ ਬਸ, ਇਦਾਂ ਨਾ ਭੂਤ ਬਸ ਸਵਾਰ ਰਹਿਣ ਦੇ।
ਯਾਰ ਹੋ ਜਾਂਦਾ
two one.
ਮੇਰੀ ਗੱਲ ਸੁਣੋ, ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਤੇ ਆ ਜਿਹੜਾ ਜੋਤ ਦਾ ਭੂਤ ਸਵਾਰ ਆ ਨਾ ਸਿਰ ਤੇ।
one.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਮੇਰੀ ਇੱਕ ਗੱਲ ਦਾ ਧਿਆਨ ਰੱਖੋ, ਆ ਮੰਮੀ ਦੇ ਸਿਰ ਤੇ ਜਿਹੜਾ ਭੂਤ ਸਵਾਰ ਆ ਨਾ ਜੋਤ ਦਾ, ਇਹ ਹਟਾਉਣਾ ਪੈਣਾ ਵਾ।
ਤੇ ਦਵਾਈ ਦਵਾਈ ਮੰਮੀ, ਤੁਸੀਂ ਉੱਥੇ ਚੱਲ ਗਏ।
ਨਹੀਂ ਗਿਆ ਮੇਰੇ ਨਾਲ ਪੁੱਤ, ਮੈਂ ਧੁੱਪੇ ਗਈ ਸੀ ਇਦਾਂ।
ਉੱਥੇ ਕੀ ਸੋਚਦੇ ਹੋਣਗੇ ਕਿ ਮੁੰਡਾ ਕਿਉਂ ਨਹੀਂ ਆਇਆ?
ਉਹਨਾਂ ਨੂੰ ਪਤਾ ਦੱਸ ਦਿੱਤਾ ਸੀ ਮੈਂ ਵੀ ਮੁੰਡਾ ਕੰਮ ਗਿਆ ਸੀ।
ਮੁੰਡਾ ਕੰਮ ਗਿਆ ਸੀ ਜਾਂ ਸਾਰੇ ਜਾਣਦੇ।
ਤੇ ਬੇਇੱਜ਼ਤੀ ਕਾਹਦੀ ਗੱਲ ਵਾ ਬੇਇੱਜ਼ਤੀ ਵਾਲੀ?
ਮੰਮੀ, ਤੁਹਾਨੂੰ ਨਹੀਂ ਨਾ ਲੱਗਦਾ।
ਤੇ ਫਿਰ ਧੀ ਨੂੰ ਫਿਰ ਦੇਣਾ, ਜੋ ਧੀ ਮੇਰੇ ਆਖੇ ਲੱਗ ਹਾਂ ਤੇ ਫਿਰ ਦੇਣਾ ਹੀ ਆ।
ਕੋਈ ਨਹੀਂ, ਦੇ ਲਓ ਧੀ ਨੂੰ ਫਿਰ ਸਭ ਕੋ। ਮੁੰਡੇ ਨੂੰ ਕੱਢ ਦੋ ਬਾਹਰ ਘਰੋਂ।
ਕੋਈ ਗੱਲ। two one.
ਵੇਖੀਆਂ ਗੱਲਾਂ ਮਾਤਾ ਦੀਆਂ, ਗਲਤ ਹੋ ਗਿਆ ਥੋੜ੍ਹਾ ਜਿਹਾ।
ਇਕੱਠੇ ਕਰ ਲਓ।
ਗੱਲਾਂ ਤਾਂ ਠੀਕ।
ਇਹ ਲੈ ਵੀ ਖਿਲਾੜੀ ਜਾਂਦਾ, ਪਤਾ ਕਰਦਾ ਇਦਾਂ ਕਰਕੇ ਨਾ।
ਇੱਥੇ ਲਈ ਆਉਣ ਦੱਸ, ਮੈਂ ਇੱਧਰ ਨੂੰ ਕਿੱਧਰ
ਆਏ ਕੀ, ਚੱਲ।
ਜਗਰੀ।
ਉਹ ਵੇਖ ਲਾ।
ਚਲੋ ਜੀ।
ਇਹਦਾ ਗੱਡੀ ਵੀ ਵਾਲੀ ਆ।
ਕਹਿੰਦੀ ਤੇਰਾ ਉੱਥੇ ਮੈਂ ਏਦਾਂ ਕਰ ਜਨਾਨੀ ਜੀ ਬਣ ਗਈ।
two one.
ਵੇਖੀਆਂ ਗੱਲਾਂ ਮਾਤਾ ਦੀਆਂ, ਫਿਰ ਤੂੰ ਹੀ ਚੱਲ ਜਾਇਆ ਕਰ ਨਾਲ, ਮੇਰੇ ਕੋਲ ਟਾਈਮ ਨਹੀਂ ਹੁੰਦਾ।
ਅਸੀਂ ਦੁਪਹਿਰੇ ਕਿੱਥੇ ਜਾਇਆ ਕਰੀਏ? ਦੁਪਹਿਰੇ ਧੁੱਪੇ।
two one.
ਅਸੀਂ ਗਰਮੀ 'ਚ ਕਿੱਥੇ ਜਾਣਾ ਵਾ?
ਚੱਲ ਕੋਈ ਗੱਲ ਨਹੀਂ, ਵੇਖ ਲਾ ਕਰਾਂਗੇ।
ਕੀ ਵੇਖ ਲਿਆ ਕਰਾਂਗੇ?
ਚੱਲ।
ਇਹ ਤੁਕ ਰਲੀ।
ਇਹ ਕਰਾਉਣਾ।
two one.
ਅਸੀਂ ਬੱਸਾਂ 'ਚ ਕਿੱਥੇ ਧੱਕੇ।
ਜੇ ਮੈਂ ਜਿੱਦਾਂ ਦੀ ਮਾਤਾ ਹੈਗੀ ਹੈ ਨਾ, ਮੇਰੇ ਨਾਲ ਫਿਰ ਵੀ ਕੁਝ ਨਹੀਂ ਆ।
ਕੋਈ ਗੱਲ ਨਹੀਂ, ਦੋ ਚਾਰ ਪਿਆਰ।
ਓ ਯਾਰ।
two one.
ਬੜਾ ਉੱਤਰੇ।
two one. ਇਹ ਦੇਖ ਲਾ, ਕੱਟ ਦੇ। two one.
Two one. ਠੀਕ ਆ ਵਾ ਤੇ ਤੂੜੀ ਹੋ ਸਕਦਾ ਅੱਜ ਕੱਲ੍ਹ ਚ ਬਣ ਜੇ ਤੇ ਫਿਰ ਆਪਾਂ ਇੱਕ ਦੋ ਦਿਨ ਚ ਜਾ ਕੇ ਹੋਣੇ।
ਆਹੋ, ਪਰਮੀਤ ਦੀਦੀ ਦੇ।
ਪਰਮੀਤ ਦੀ। Two one.
Parmeet ਦੀਦੀ ਦੇ ਹੀ ਫੋਨ ਕਰਨਾ।
ਅੱਛਾ।
ਤੇ ਉਹ ਡੇ ਹੀ ਦੱਸਣ।
ਲੈ ਗਿਆ।
ਮੇਰੀ ਸੁਣ ਗੱਲ, ਮੰਮੀ ਤੇਰੀ ਤੇ ਹੁਣ ਗਈ ਇੱਥੋਂ ਦਵਾਈ ਲੈ ਕੇ, ਹੁਣ ਤੂੰ ਪਤਾ ਲੈਣ ਕਾਹਦਾ ਜਾਣਾ? ਫੋਨ ਤੇ ਦਿਨ ਦੇ ਵਿੱਚ ਚਾਰ ਚਾਰ
Two one.
ਦਿਨ ਦੇ ਵਿੱਚ ਚਾਰ ਚਾਰ ਵਾਰਾਂ ਤੁਸੀਂ ਨਾ ਇੱਕ ਦੂਜੇ
ਵੀ ਮੈਂ ਹੁਣ ਪਿੰਡ ਜਾਣਾ ਜੀ, ਉਹ ਨਾ ਹੋਏ ਬਾਅਦ ਚ ਰੁਪਿੰਦਰ ਤਿਆਰੀ ਕਰਕੇ ਬਹਿ ਗਏ ਬਹਿ ਗਏ। ਚਲੋ।
Two one.
ਮੈਂ ਤੁਹਾਨੂੰ ਇਹੋ ਹੀ ਦੱਸਣ ਆਈ ਆ, ਕੱਲ ਨੂੰ ਮੇਰੀ ਮਾਂ ਨੂੰ ਕੋਈ ਗੱਲਬਾਤ ਹੋ ਜੇ, ਮੈਂ ਉਦੋਂ ਜਾਣਾ ਵਾ, ਜੇ ਹੁਣ ਨਹੀਂ ਜਾਣਾ ਤੇ ਦੁੱਖ ਸੁੱਖ ਵੇਲੇ।
ਤੇ ਮੇਰੀ ਗੱਲ ਸੁਣ, ਇਹ ਤੇ ਧੁੱਪੇ ਪਾਤੀ ਆ, ਅੰਦਰ ਸਟੋਰ ਦੀ ਸਫਾਈ ਸਾਰੀ ਕਰਨ ਵਾਲੀ ਆ। ਸਟੋਰ।
ਜਾਂ ਫਿਰ ਡਰਮ ਸੁੱਕਣੇ।
ਮੇਰੀ ਸੁਣ ਗੱਲ, ਜਦੋਂ ਪਿੰਡ ਜਾਣਾ ਹੋਊਗਾ ਨਾ, ਬਾਅਦ ਚ ਜਾਈ, ਪਹਿਲਾਂ ਚੱਲ ਸਾਫ ਸਫਾਈ ਕਰੀਏ ਜਿਹੜੀ ਕਰਨ ਵਾਲੀ ਆ। ਗੋਡੇ ਗੋਡੇ ਘਟਾ ਚਰਿਆ ਸਾਰੀ ਕੋਠੀ ਨੂੰ।
ਸੜ ਜਾਂਦੇ ਆ।
Two one.
ਹੁਣ ਤੇ ਮੈਂ ਰੋਟੀ ਦੇ
ਦੇ ਆਈ ਆ ਤੇ ਨਾਲੇ ਦੋ ਲੱਗ ਨਾ। Two one.
ਹੁਣ ਤੇ ਮੈਂ ਰੋਟੀ ਦੇ ਆਈ ਮੰਮੀ ਨੂੰ, ਆ ਜੋਤ ਦੀ ਨਾ ਥੋੜੀ ਦਗਲ
ਜੋਤ ਦਾ ਭੂਤ ਭੂਤ ਹਟਾਓ ਉਹਦੇ ਉਹਦਾ ਸਿਰ ਤੋਂ, ਪਹਿਲੇ ਇਹ ਕਹਿਣਾ। ਹੁਣ ਤੇ ਮੈਂ ਰੋਟੀ ਦੇ ਆਈ ਆ, ਜੋਤ ਦਾ ਭੂਤ ਹਟਾਓ ਇਹਦੇ ਸਿਰ ਤੋਂ। ਜਿੰਨਾ ਚਿਰ ਜੋਤ ਦੇਖਦੀ ਹੈ ਨਾ, ਉਹਨਾਂ ਚਿਰ ਤੁਸੀਂ ਨਹੀਂ ਅੱਗੇ ਦੇਖਣਾ।
ਜੋਤ ਵਾ ਨਾ।
ਜੋ ਦੇ ਦਖਲਅੰਦਾਜ਼ੀ ਦੇਣੀ ਹੈ ਨਾ, ਉਹਨਾਂ ਚਿਰ ਤੱਕ ਨਹੀਂ ਇਹਨਾਂ ਨੇ ਸਾਡੀ ਗੱਲ ਮੰਨਣੀ।
ਏਦਾਂ ਨੀ, ਠੀਕ ਆ। ਜੇ ਹੁਣ ਨਾ ਸੀਨ ਹੋਇਆ ਤੇ ਮੈਂ ਉੱਠ ਕੇ ਚੱਲ ਜਾਣਾ, ਸਿੱਧੀ ਗੱਲ ਜੀ। ਲਾਸਟ ਵਾਰੀ ਕਿਹਾ ਸੀ ਤੈਨੂੰ ਮੈਂ।
ਮੰਨ ਗਿਆ ਬਈ।
ਮੰਨ ਗਿਆ।
ਇਹੋ ਟੂਨ ਚ ਫੇਰ ਇੱਕ ਵਾਰੀ ਕਹ ਦੇ।
ਜਾਓ।
ਜਾ ਜਾ।
Two one.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ। ਮੇਰੀ ਗੱਲ ਸੁਣੋ, ਆ ਜੋਤ ਦਾ ਸਿਰਾ
ਜੋਤ ਦਾ ਭੂਤ, ਜੋਤ ਦਾ ਭੂਤ ਸਿਰੋਂ ਹਟਾਓ ਉਹਨਾਂ ਦੇ।
Two one.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਤੇ ਮੇਰੀ ਗੱਲ ਸੁਣੋ, ਆ ਜਿਹੜਾ ਮੰਮੀ ਦੇ ਸਿਰ ਤੇ ਭੂਤ ਸਵਾਰ ਆ ਨਾ।
ਯਾਰ ਸੰਦੀਪ, ਆ ਕੀ ਆ? ਜੋਤ ਦਾ ਭੂਤ ਸਿਰੋਂ ਹਟਾਓ ਬਸ, ਇਦਾਂ ਭੂਤ ਬਸ ਸਵਾਰ ਰਹਿਣ ਦੇ।
ਯਾਰ ਹੋ ਜਾਂਦਾ
Two one.
ਮੇਰੀ ਗੱਲ ਸੁਣੋ, ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਤੇ ਆ ਜਿਹੜਾ ਜੋਤ ਦਾ ਭੂਤ ਸਵਾਰ ਆ ਨਾ ਸਿਰ ਤੇ।
One.
ਹੁਣ ਤੇ ਮੈਂ ਮੰਮੀ ਨੂੰ ਰੋਟੀ ਦੇ ਆਈ ਆ, ਮੇਰੀ ਇੱਕ ਗੱਲ ਦਾ ਧਿਆਨ ਰੱਖੋ, ਆ ਮੰਮੀ ਦੇ ਸਿਰ ਤੇ ਜਿਹੜਾ ਭੂਤ ਸਵਾਰ ਆ ਨਾ ਜੋਤ ਦਾ, ਇਹ ਹਟਾਉਣਾ ਪੈਣਾ ਵਾ।
ਤੇ ਦਵਾਈ ਦਵਾਈ ਮੰਮੀ, ਤੁਸੀਂ ਉੱਥੇ ਚੱਲ ਗਏ।
ਨਹੀਂ ਗਿਆ ਮੇਰੇ ਨਾਲ ਪੁੱਤ, ਮੈਂ ਧੁੱਪੇ ਗਈ ਸੀ। ਏਦਾਂ।
ਉੱਥੇ ਕੀ ਸੋਚਦੇ ਹੋਣਗੇ ਕਿ ਮੁੰਡਾ ਕਿਉਂ ਨਹੀਂ ਆਇਆ?
ਉਹਨਾਂ ਨੂੰ ਪਤਾ ਦੱਸ ਦਿੱਤਾ ਸੀ ਮੈਂ ਵੀ ਮੁੰਡਾ ਕੰਮ ਗਿਆ ਸੀ।
ਮੁੰਡਾ ਕੰਮ ਗਿਆ ਸੀ।
ਹਾਂ।
ਜਾਂ ਸਾਰੇ ਜਾਣਦੇ।
ਤੇ ਬੇਇੱਜ਼ਤੀ ਕਾਹਦੀ ਗੱਲ ਵਾ, ਬੇਇੱਜ਼ਤੀ ਵਾਲੀ?
ਮੰਮੀ, ਤੁਹਾਨੂੰ ਨਹੀਂ ਨਾ ਲੱਗਦਾ।
ਤੇ ਫਿਰ ਧੀ ਨੂੰ ਫਿਰ ਦੇਣਾ, ਜੇ ਧੀ ਮੇਰੇ ਆਖੇ ਲੱਗ ਹਾਂ, ਤੇ ਫਿਰ ਦੇਣਾ ਹੀ ਆ।
ਕੋਈ ਨਹੀਂ, ਦੇ ਦੋ ਧੀ ਨੂੰ ਫਿਰ ਸਭ ਕੋ। ਮੁੰਡੇ ਨੂੰ ਕੱਢ ਦੋ ਬਾਹਰ ਘਰੋਂ।
ਕੋਈ ਗੱਲ। Two one.
ਵੇਖੀਆਂ ਗੱਲਾਂ ਮਾਤਾ ਦੀਆਂ, ਗਲਤ ਹੋ ਗਿਆ ਥੋੜ੍ਹਾ ਜਿਹਾ।
ਇਕੱਠੇ ਕਰ ਲਓ।
ਇਹ ਲੈ ਵੀ ਖਿਲਾੜੀ ਜਾਣਾ, ਪਤਾ ਕਰਦਾ ਇਦਾਂ ਕਰਕੇ ਨਾ।
ਇੱਥੇ ਲਈ ਆਉਣ ਦੱਸ, ਮੈਂ ਇੱਧਰ ਨੂੰ ਕਿੱਧਰ ਦੇਖਾਂ?
ਓਏ ਕੀ, ਚੱਲ।
ਉਹ ਵੇਖ ਲਾ।
ਚਲੋ ਜੀ।
ਗੱਡੀ ਵੀ ਵਾਲੀ
ਏਦਾਂ ਰੱਖੋ।
ਆ ਕਹਿੰਦੀ ਤੇਰਾ ਉੱਥੇ ਮੈਂ ਏਦਾਂ ਕਰ ਜਨਾਨੀ ਜੀ ਬਣ ਗਈ।
Two one.
ਵੇਖੀਆਂ ਗੱਲਾਂ ਮਾਤਾ ਦੀਆਂ।
ਫਿਰ ਤੂੰ ਹੀ ਚੱਲ ਜਾਇਆ ਕਰ ਨਾਲ, ਮੇਰੇ ਕੋਲ ਟਾਈਮ ਨਹੀਂ ਹੁੰਦਾ।
ਅਸੀਂ ਦੁਪਹਿਰੇ ਕਿੱਥੇ ਜਾਇਆ ਕਰੀਏ? ਦੁਪਹਿਰੇ ਧੁੱਪੇ।
Two one.
ਅਸੀਂ ਗਰਮੀ 'ਚ ਕਿੱਥੇ ਜਾਣਾ ਵਾ?
ਚੱਲ ਕੋਈ ਗੱਲ ਨਹੀਂ, ਵੇਖ ਲਾ ਕਰਾਂਗੇ।
ਕੀ ਵੇਖ ਲਿਆ ਕਰਾਂਗੇ?
ਚੱਲ ਇਹ ਕਰਾਉਣਾ।
ਇਹ ਤੁਕ ਰਲੀ। Two one.
ਅਸੀਂ ਬੱਸਾਂ 'ਚ ਕਿੱਥੇ ਧੱਕੇ।
ਜੇ ਮੈਂ ਜਿੱਦਾਂ ਦੀ ਮਾਤਾ ਹੈਗੀ ਹੈ ਨਾ, ਮੇਰੇ ਨਾਲ ਫਿਰ ਵੀ ਕੁਝ ਨਹੀਂ ਆ।
ਕੋਈ ਗੱਲ ਨਹੀਂ, ਦੋ ਚਾਰ ਪਿਆਰ।
ਓ ਯਾਰ।
Two one.
ਬੜਾ ਉੱਤਰੇ।
Two one.
ਇਹ ਦੇਖ ਲਾ, ਕੱਟ ਦੇ।
Two one. Two one.
ਕੀ ਆ ਵਾ ਤੇ ਤੂੜੀ ਹੋ ਸਕਦਾ ਅੱਜ ਕੱਲ੍ਹ ਚ ਬਣ ਜੇ, ਤੇ ਫਿਰ ਆਪਾਂ ਇੱਕ ਦੋ ਦਿਨ ਚ ਜਾ ਕੇ ਹੋਣੇ।
ਆਹੋ, ਪਰਮੀਤ ਦੀਦੀ ਦੇ।
ਪਰਮੀਤ ਦੀਦੀ।
Two one.
Parmeet ਦੀਦੀ ਦੇ ਹੀ ਫੋਨ ਕਰਨਾ।
ਅੱਛਾ।
ਤੇ ਉਹ ਡੇ ਹੀ ਦੱਸਣ
ਮੇਰੀ ਸੁਣ ਗੱਲ, ਮੰਮੀ ਤੇਰੀ ਤੇ ਹੁਣ ਗਈ ਇੱਥੋਂ ਦਵਾਈ ਲੈ ਕੇ, ਹੁਣ ਤੂੰ ਪਤਾ ਲੈਣ ਕਾਹਦਾ ਜਾਣਾ? ਫੋਨ ਤੇ ਦਿਨ ਦੇ ਵਿੱਚ ਚਾਰ ਚਾਰ
Two one.
ਦਿਨ ਦੇ ਵਿੱਚ ਚਾਰ ਚਾਰ ਵਾਰਾਂ ਤੁਸੀਂ ਨਾ ਇੱਕ ਦੂਜੇ
ਵੀ ਮੈਂ ਹੁਣ ਪਿੰਡ ਜਾਣਾ ਜੀ, ਉਹ ਨਾ ਹੋਏ ਬਾਅਦ ਚ ਰੁਪਿੰਦਰ ਤਿਆਰੀ ਕਰਕੇ ਬਹਿ ਗਏ ਬਹਿ ਗਏ। ਚਲੋ।
Two one.
ਮੈਂ ਤੁਹਾਨੂੰ ਇਹੋ ਹੀ ਦੱਸਣ ਆਈ ਆ, ਕੱਲ ਨੂੰ ਮੇਰੀ ਮਾਂ ਨੂੰ ਕੋਈ ਗੱਲਬਾਤ ਹੋ ਜੇ, ਮੈਂ ਉਦੋਂ ਜਾਣਾ ਵਾ, ਜੇ ਹੁਣ ਨਹੀਂ ਜਾਣਾ ਤੇ ਦੁੱਖ ਸੁੱਖ ਵੇਲੇ।
ਤੇ ਮੇਰੀ ਗੱਲ ਸੁਣ, ਇਹ ਤੇ ਧੁੱਪੇ ਪਾਤੀ ਆ, ਅੰਦਰ ਸਟੋਰ ਦੀ ਸਫਾਈ ਸਾਰੀ ਕਰਨ ਵਾਲੀ ਆ। ਸਟੋਰ ਕਰ ਮੇਰੀ ਸੁਣ ਗੱਲ, ਜਦੋਂ ਪਿੰਡ ਜਾਣਾ ਹੋਊਗਾ ਨਾ, ਬਾਅਦ ਚ ਜਾਈ, ਪਹਿਲਾਂ ਚੱਲ ਸਾਫ ਸਫਾਈ ਕਰੀਏ ਜਿਹੜੀ ਕਰਨ ਵਾਲੀ ਆ।
ਜਾਂ ਫਿਰ ਡਰਮ ਸੁੱਕਣੇ।
ਗੋਡੇ ਗੋਡੇ ਘਟਾ ਚੜਿਆ ਸਾਰੀ ਕੋਠੀ ਨੂੰ।